ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਮੇਰੇ ਸਾਹ ਜਲਾਸ਼ੀਲ ਭਗਤ ਸਿੰਘ ਦਾ ਕਰਦਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ ਰੇਲਵੇ ਰੋਡ ਨਵਾਂ ਸ਼ਹਿਰ ਵਿਖੇ 8 ਮਹੀਨੇ ਦੀ ਸੰਗਰਾਮ ਦਾ ਦਿਹਾੜਾ ਸ਼ਰਧਾਪੂਰਵਕ ਮਨਾਇਆ ਗਿਆ ਇਸ ਮੌਕੇ ਵੱਖ-ਵੱਖ ਸਮਾਜ ਸੇਵਕ ਜਥੇਬੰਦੀਆਂ ਦੇ ਆਗੂਆਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਪੱਤਰਕਾਰ ਪ੍ਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਨਾਮੇ ਪੂ ਕਮੁੜੀਆ ਨਿਆ ਚਾਰੇ ਭਰ ਕੋ ਵਿਚਾਰੇ ਗਾਵੇ ਪੂ ਸਾਲ ਕਰੇ ਤਨ ਖੇਹੇ ਘਰ ਕੋ ਜੀਵ ਬਿਨ ਦੇ ਨਾਮੇ ਪੂ Japte siddha gur sare puri kai haal ra gur ਬਥਰਾ ਘਤੀ ਨ ਆਵੇ ਤੋਟ ਕਰ ਕਰ ਤਪੀ ਟੂਟੀ ਕੋ ਸੋਜੇ ਨਿੰਦਰਾ ਦੇ ਲੈਂ ਦੇਖਾ ਕੋ ਪਾਹ ਜਗ ਜੰਮ ਸਰਖਾਈ ਕਰੇ ਤੁਮੀ ਹੁਕਮ ਚਲਾਏ ਰਹੋ ਜਾਣ ਕੋਈ ਚੇ ਵੀ ਪਰਵਾਹੋ ਸਤ ਸਹਿ ਸਾਚ ਨਾਏ ਪਾਖਿਆ ਬਹੁਤਾਰੇ ਅੱਖਾਂ ਮੰਗੇ ਦੇਹ ਦੇ ਦਾਨ ਕਰੇ ਲਾ ਕਰ ਤੇ ਉਸ ਤੋਂ ਪ੍ਰੰਤ 3 ਮਹੀਨੇ ਨੇ ਜਾਪ ਕੀਤਾ ਹੈ ਤੇ ਉਹਦੀ ਵਿਆਖਿਆ ਜਿਹੜੀ ਗੁਰਬਾਣੀ ਦੇ ਹਵਾਲੇ ਦੇ ਕੇ ਉਹਨਾਂ ਨੇ ਸਮਝਾਉਣ ਦਾ ਸਾਰਾ ਯਤਨ ਕੀਤਾ ਹੈ ਉਸ ਤੋਂ ਉਪਰੰਤ 6 ਪੋੜੀਆਂ ਅਨੰਦ ਸਾਹਿਬ ਦਾ ਜਾਪ ਕੀਤਾ ਮੈਨੂੰ ਪੂਰਨ ਆਸ ਹੈ ਤੇ ਬਾਈ ਰੂ ਵੀ ਕਿਰਪਾ ਕਰੇ ਕਿ ਇਸ ਜਾਪ ਦਾ ਇਸ ਵਿਆਖਿਆ ਦਾ ਸਾਡੇ ਮਨਾਂ ਦੇ ਉੱਤੇ ਅੱਛਾ ਪ੍ਰਭਾਵ ਪਵੇ ਤਾਂ ਕਿ ਅਸੀਂ ਵੀ ਅੱਜ ਦੇ ਇਸ ਹੁਕਮ ਨਾਵੇਂ ਦੇ ਉੱਤੇ ਚੱਲਣ ਦੀ ਸਮਰੱਥਾ ਜਿਹੜੀ ਸਾਨੂੰ ਪ੍ਰਮਾਤਮਾ ਬਖਸ਼ੇ ਕਿ ਉਹ ਕੇ ਮੈਂ ਸਵੇਰੇ ਵੀ ਇਹ ਵਿਚਾਰ ਕਰਦਾ ਸੀ ਕਿ ਮਨੁੱਖ ਨੂੰ ਇਸ ਗੱਲ ਦਾ ਅਸਾਸੇ ਨਹੀਂ ਹੈ ਕਿ ਉਸ ਦਾ ਕਰਮ ਕੀ ਹੈ ਅੰਧ ਵਿਸ਼ਵਾਸ ਦੇ ਵਿੱਚ ਆ ਕੇ ਅਸੀਂ ਕਰਮਾਂ ਨੂੰ ਜਿਹੜੇ ਕਿ ਕਦੇ ਕੀਤੇ ਨਹੀਂ ਹੈ ਦੇਖੇ ਨਹੀਂ ਹੈ ਉਸ ਦੁਨੀਆ ਦੇ ਵਿੱਚ ਜਾ ਕੇ ਜਿਹੜੇ ਪਿੱਛੇ ਵੇਚ ਚੁੱਕੇ ਆ ਤੇ ਅਜੇ ਜਿਹੜੀ ਸਾਨੂੰ ਨਜ਼ਰ ਨਹੀਂ ਆਉਂਦੀ ਹੈ ਦੇ ਅਸੀਂ ਉਹਨਾਂ ਦੋਹਾਂ ਦੁਨੀਆਂ ਦੇ ਜਿਹੜੇ ਕਰਮ ਕੀਤੇ ਨੇ ਜਾਂ ਦੁੱਖ ਪਾਣੇ ਨੇ ਸੁੱਖ ਪਾਣੇ ਉਹਨਾਂ ਨੇ ਯਤਨ ਕਰਨਾ। ਇੱਕ ਇਸੇ ਗੱਲ ਦਾ ਭੇਖਾ ਚੱਕਾਂ ਨੇ ਕਰਵਾਣੀ ਨੇ ਆਪਣੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਇਸੇ ਜਨ ਸਮੇ ਦੇ ਵਿੱਚ ਇਸੇ ਜੀਵਨ ਦੇ ਵਿੱਚ ਜੋ ਅਸੀਂ ਕਰਦੇ ਹਾਂ ਜੈਸਾ ਬੀਜੇ ਸੋ ਲੁਣੇ। ਕਹਿੰਦੇ ਹਨ ਕਿ ਪੰਜਾਬ ਦੇ ਜੰਮਿਆਂ ਨੂੰ ਨਿਤਮੁਹਮਾ ਕਿਸੇ ਵੇਲੇ ਪੰਜਾਬ ਇੱਕ ਢਾਗ ਆਪਣੇ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਸੀ ਸੋ ਅੱਜ ਦੇ ਜੋ ਹਾਲਾਤ ਨੇ ਸਾਡਾ ਜੋ ਨਸ਼ਿਆਂ ਦਾ ਕੋੜ ਛੇਮਾ ਦਰਿਆ ਜੋ ਨਾਗ ਬਣ ਕੇ ਸਾਡੀਆਂ ਘੜੀਆਂ ਵਿੱਚ ਘੁੰਮ ਰਿਹਾ ਤੇ ਰੋਜ਼ 17 ਦੇ 70 ਵਿਛ ਰਿਹਾ ਮੈਂ ਤੁਹਾਨੂੰ ਉਹਦੇ ਸੰਬੰਧ ਵਿੱਚ ਹੀ ਬੇਨਤੀ ਕਰਨ ਹੈ ਕਿ ਤੁਸੀਂ ਸਾਡੇ ਕੌਮ ਦਾ ਸਾਡੇ ਸਮਾਜ ਦਾ ਭੁੱਖੋ ਤੁਸੀਂ ਆ ਜੋ ਸਾਡੇ ਇੱਕ ਸਟੇਜ ਅੱਜ ਆਪਣੇ ਮਹਿਸੂਸ ਕਰਕੇ ਦੇਖੋ ਜੋ ਤੁਹਾਡੇ ਮੂਰੇ ਸਟੇਜ ਦੇ ਏਜ ਦੇ ਬੈਠੇ ਨੇ ਇਹ ਆਪਣਾ ਪੜਾ ਆਪਣੇ ਫਸਾਵ ਨਾਲ ਤਵਾਰ ਕਰ ਜਾਣਗੇ ਇਹਨਾਂ ਨੇ ਸਭ ਕੁਝ ਦੇਖਿਆ ਹੈ ਅਗਰ ਜੋ ਤੁਸੀਂ ਇਹ ਸਟੇਜੋਂ ਤੁਹਾਡੇ ਵਾਲੀ ਏਜ ਇਸ ਤੇ ਆਉਂਗੇ ਤੁਸੀਂ ਇਮੇਜਿਨ ਕਰੋ ਤੁਸੀਂ ਇੱਥੇ ਤੱਕ ਪਹੁੰਚ ਸਕੋਗੇ ਜਾਂ ਨਹੀਂ ਪਹੁੰਚ ਸਕੋਗੇ ਤੁਹਾਡਾ ਕੀ ਭੇਖ ਹੋਏਗਾ ਇਹ ਆਪਣੇ ਆਪ ਨੂੰ ਸਵਾਲ ਕਰਨਾ ਤੁਸੀਂ ਸੋ ਇਸ ਕਰਕੇ ਤੁਹਾਨੂੰ ਯੂਜ਼ ਕਰਨ ਵਾਲੇ ਸਮਾਜ ਵਿੱਚ ਜ਼ਿਆਦਾ ਮਿਲਣਗੇ ਤੁਹਾਡੀ ਕੇਅਰ ਕਰਨ ਵਾਲੇ ਬਹੁਤ ਘੱਟ ਕੀ ਕਰਾਂਗੇ ਕਿ ਅੱਜ ਆਪਾਂ ਹਾੜ ਮਹੀਨੇ ਦੇ ਪਾਠ ਦੀ ਵਿਆਖਿਆ ਸਰਵਣ ਕੀਤੀ ਹੈ। ਵਿਆਖਿਆ ਤਾਂ ਬਹੁਤ ਵਿਆਪਤਾ ਉਹਦਾ ਕੋਈ ਅੰਤ ਨਹੀਂ ਹੈ। ਲੇਕਿਨ ਅੱਜ ਆਪਾਂ ਸਿਰਫ ਇੱਕ ਥੋੜੀ ਸਮੇਂ ਦੇ ਮੁਤਾਬਕ ਇੱਕ ਦੋ ਲਾਈਨ ਇੱਕ ਲਾਈਨ ਦੇ ਉੱਤੇ ਵਿਚਾਰ ਕਰਦੇ ਆਂ। ਭਾਈ ਜੀ ਦੱਸ ਕੇ ਗਏ ਆ ਕਿ ਕੁਰਬਾਨੀ ਦੇ ਵਿੱਚ ਜਿਹੜੀ ਤੋਕ ਆਈ ਆ ਕਿ ਹਾੜ ਉਹਨਾਂ ਨੂੰ ਤਪਦਾ ਜਿਹੜੇ ਪ੍ਰਮਾਤਮਾ ਦੇ ਨਾਲੋਂ ਅਲੱਗ ਹੋ ਗਏ। ਅਸੀਂ ਪੜਲਣਾ ਸੁਣਲਾਣਾ ਉਸ ਤੋਂ ਬਾਅਦ ਤਦ ਹੀ 10 ਮਿੰਟ ਕੱਢ ਗਿਆ ਇਸ ਕਥੇ ਤੇ ਵਿਚਾਰ ਵੀ ਕੀਤਾ ਮੈਂ ਜਦੋਂ ਵੀ ਆਉਣਾ ਮੇਰੀ ਖਾਸ ਕਰਕੇ ਜਿੰਨੇ ਨਵੇਂ ਮੈਂਬਰਾਂ ਨਾਲ ਮੁਲਾਕਾਤ ਹੁੰਦੀ ਹੈ ਮੈਂ ਸਿਰ ਉਹਨਾਂ ਨਾਲ ਇਹ ਦੋ ਗੱਲਾਂ ਸੰਗੀਆਂ ਕਰਦਾ ਹੁੰਦਾ ਇੱਕ ਮਿੰਟ ਲਈ ਆਪਾਂ ਇੱਕ ਵਿਚਾਰ ਕਰਕੇ ਦੇਖੋ ਉਸ ਮਾਲਕ ਨੇ ਇਹੋ ਜਿਹੀ ਕਿਰਪਾ ਕੀਤੀ ਆ ਸਾਨੂੰ ਇੱਕ ਪਰਿਵਾਰ ਦੇ ਵਿੱਚ ਇੱਕ ਮਾਤਾ ਦੇ ਕੋਲੋਂ ਜਨਮ ਦਿੱਤਾ ਜਦੋਂ ਅਸੀਂ ਜਨਮ ਲਿਆ ਉਦੋਂ ਸਾਨੂੰ ਕੁਝ ਨਹੀਂ ਸੀ ਪਤਾ ਕੀ ਚੰਗਾ ਕੀ ਮਾੜਾ ਫਿਰ ਇਸ ਦੁਨੀਆਦਾਰੀ ਦੇ ਵਿੱਚ ਵਿਚਰਦੇ ਹੋਏ ਸਾਡੇ ਰਿਸ਼ਤੇਦਾਰ ਭੈਣ ਭਰਾ ਮਾਪੇ ਮਾਪੇ ਨੇ ਸਾਨੂੰ ਕਿੰਨੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਹਰ ਸਾਡੀ ਹਰ ਨਿੱਕੀ ਨਿੱਕੀ ਜੇਤ ਪੂਰੀ ਕੀਤੀ ਇੱਦਾਂ ਕਹਿੰਦੇ ਮਾਂ ਦਾ ਦੇਣਾ ਤਾਂ ਦੇ ਹੀ ਨਹੀਂ ਸਕਦੇ ਠੰਡਾ ਗਰਮੀਆਂ ਆਪ ਗਿੱਲੇ ਖਾਂ ਪੈਂਦੀਆਂ ਤੇ ਬੱਚੇ ਨੂੰ ਸੁੱਕੇ ਖਾਂ ਕਿੰਨੀਆਂ ਤਕਲੀਫਾਂ ਝੱਲ ਕੇ ਉਹਨਾਂ ਨੇ ਜਨਮ ਦਿੱਤਾ ਤੇ ਕਿੰਨੀਆਂ ਤਕਲੀਫਾਂ ਝੱਲ ਕੇ ਮਾਪੇ ਨੇ ਸੰਭਾਲੇ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਅਸੀਂ ਵੱਡੇ ਹੁੰਦੇ ਜਾਂਦੇ ਆ ਸਾਡਾ ਮਨ ਕਈ ਪਾਸੇ ਨੂੰ ਭਟਕਣ ਲੱਗ ਪੈਂਦਾ ਉਹੀ ਗੁਰਵਾਨੀ ਦੀ ਤੁਕ ਵਾਲੀ ਗੱਲ ਆ ਗਈ ਕਿ ਸਾਡਾ ਮਨ ਆਪਣੇ ਮਾਲਕ ਦੇ ਨਾਲੋਂ ਪਿੱਛੇ ਹਟਣਾ ਜਿਹੜਾ ਮਾਲਕ ਨਾਲ ਸਾਡਾ ਮਨ ਜੋੜਦਾ ਉਹ ਸਾਡਾ ਅਧਿਆਤਮਵਾ لیکن دنیا داری دے وچ جڑے ماں باپ ہے ਸਾਡੇ یہی ਸਾਡੇ ਪਿਤਾ ਪਰਮੇਸ਼ਰ ਨੇ ਜਿਹੜਾ ਇਹਨਾਂ ਤੋਂ ਸਾਡਾ ਮਨ ਭਟਕਦਾ ਇਹੀ ਸਾਨੂੰ ਪੁੱਠੇ ਪਾਸੇ ਲੈ ਕੇ ਚੱਲਦਾ ਜਨਮ ਤੋਂ ਲੈ ਕੇ ਜਦੋਂ ਤੱਕ ਤਕੜਾ ਹੁੰਦਾ ਬੱਚਾ ਉਦੋਂ ਤੱਕ ماں باپ ਕਿੰਨੇ ਚਾਮਾ ਲਾਡਾਂ ਨਾਲ ਪਾਲਦੇ ਆ ਹਰ ਲੋੜ ਪੂਰੀ ਕਰਦੇ ਆ ਉਹਨਾਂ ਦਿਨਾਂ ਦੇ ਵਿੱਚ ਹੀ ਸਾਡੇ ਬਾਹਰ ਯਾਰ ਦੋਸਤ ਬਣ ਗਏ ਉਨਾ ਵਿੱਚ ਕੁਝ ਐਹੋ ਜਿਹਾ ਵੀ ਯਾਰ ਦੋਸਤ ਬਣ ਗਏ ਜਿਹੜੇ ਸਾਨੂੰ ਕੁੱਠੇ ਰਸਤੇ ਨੂੰ ਪਾਣ ਵਾਲੇ ਹੋ ਬਾਕੀ ਤਾਂ ਬਹੁਤ ਕੁਝ ਪੈਸੇ ਨਾਲ ਘਰੇ ਤੇ ਮੇਰੇ ਵਾਸਤੇ ਤਾਂ ਬਚਾਈ ਕੁਛ ਨਹੀਂ ਹੈ ਮੈਂ ਤਾਂ ਚਲੋ ਥੋੜੀ ਸੇਵਾ ਵਾਸਤੇ ਅਸੀਂ ਰਚਣੇ ਸਾਨੂੰ ਤੁਹਾਣਾ ਹਮਦਰਦੀ ਹੈ ਜਿਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ ਹੋਰ ਤੁਹਾਡਾ ਸਾਡਾ ਰਿਸ਼ਤਾ ਤਾਂ ਪਿਆਰ ਦਾ ਹੀ ਹੈ ਕਹਿੰਦੇ ਔਖਾ ਕੰਮ ਨਹੀਂ ਕੋਈ ਜਹਾਨ ਉੱਤੇ ਕਰਨਾ ਕੰਮ ਦਾ ਆਰੰਭ ਔਖਾ ਔਖਾ ਕੰਮ ਨਹੀਂ ਕੋਈ ਜਹਾਨੂੰ ਤੇ ਕਰਨਾ ਕੰਮ ਦਾ ਰੰਭਾ ਔਖਾ ਹੌਸਲਾ ਹੋਵੇ ਤਾਂ ਜੁਕ ਬਾਹਰ ਲਈਏ ਬਿਨਾ ਹੌਸਲੇ ਜੁਕਣਾ ਕੰਭੋਕ ਔਰ ਹੀਨਾ ਲਾਤੀ ਰੰਗ ਪੱਥਰ ਤੇ ਗੀਸਾਣੇ ਕੇ ਬਾਦ ਔਰ ਆਦਮੀ ਬਣਦਾ ਹੈ ਜ਼ਮਾਨੇ ਕੀ ਠੋਕਰੇ ਖਾਣੇ ਕੇ ਉਹ ਉਸਲੇ ਮਾਬਾਪ ਨੂੰ ਕਿੰਨਾ ਦੁੱਖ ਲੱਗਦਾ ਹੈ ਵੀ ਜਦੋਂ ਉਹਨਾਂ ਨੂੰ ਪਤਾ ਨਹੀਂ ਜੀ ਕਿ ਸੰਦੇ ਬੱਚੇ ਬਗੋਂ ਨਿਸ਼ ਦੇ ਦਲਦਲ ਚ ਪਾਇਆ ਜਾਂਦਾ ਹੈ ਔਰ ਸਾਰਿਆਂ ਨੂੰ ਬੜੀ ਖੁਸ਼ੀ ਦੀ ਗੱਲ ਉਸਨੇ ਹੁੰਦੀ ਹੈ ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਸਾਡੇ ਬੱਚਾ ਇਸ ਦਰਦ ਦੇ ਵਿੱਚੋਂ ਬਾਹਰ ਨਿਕਲ ਕੇ ਆ ਗਿਆ ਅਸੀਂ ਤਾਂ ਪਰਮਾਤਮਾ ਅਗੇ ਇਹੀ ਅਰਦਾਸ ਕਰਾਂਗੇ ਵੀ ਤੁਸੀਂ ਸਵੇਰ ਦੇ ਭੁੱਲੋ ਜਾਂ ਸ਼ਾਮ ਨੂੰ ਅਗਰ ਤੁਸੀਂ ਘਰ ਪਹੁੰਚ ਜਾਨੇ ਤਾਂ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਅਸੀਂ ਤਾਂ ਪਰਮਾਤਮਾ ਅਗੇ ਇਹੀ ਅਰਦਾਸ ਕਰਾਂਗੇ ਜੇ ਸਾਡੇ ਸਮਝਾ ਦੇਣਾ ਸਾਡੇ ਵਿੱਚੋਂ ਕੁਝ ਅੱਧੇ ਅੱਧੇ ਜਿਹਦੇ ਵੀਰਨ ਵੀ ਸਾਡੇ ਫਰਕ ਪਾ ਜੇ ਤਾਂ ਅਸੀਂ ਸਾਡਾ ਬਹੁਤ ਅਸੀਂ ਆਪਣੀ ਕੋਸ਼ਿਸ਼ ਵੀ ਰਿਸਲਟ ਕਰਾਂਗੇ ਅਸੀਂ ਉਸ ਪਰਮਾਤਮਾ ਦੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਆਪਣੇ ਨਗਰ ਪਿੰਡ ਸ਼ਹਿਰ ਦੇ ਵਿੱਚ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੋ ਜਿਸਾਂ ਬਾਕੀ ਦੇ ਲੋਕੀਂ ਅੱਛਾ ਜੀਵਨ ਬਤੀਤ ਕਰਦੇ ਤੁਸੀਂ ਵੀ ਕਰੋ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇ। ਇਸ ਤੋਂ ਲਾਵਾ ਮੈਂ ਮੇਰ ਕੋਲ ਕੋਈ ਖਾਸ ਜਨ ਜਰਾ ਹੈ ਨਹੀਂ ਅਸੀਂ ਕਾਦੀ ਕਫਤਾ ਦੇ ਨਾਲ ਮੈਂ ਤੁਹਾਡਾ ਮੋਢੀਨ ਕਰ ਰਹੇ ਹਾਂ। ਵਿਯੋਹੀ ਸਭ ਕੁਝ ਖੋ ਵਾਲਾ ਵੀ ਉਹ ਹੀ ਸਭ ਕੁਝ ਦੇਣ ਵਾਲਾ ਵੀ ਉਹ ਹੀ ਸਭ ਕੁਝ ਕੋਣ ਵਾਲਾ ਵੀ ਉਹ ਹੀ ਜੇ ਵੀ ਰਾਜ ਦੁਨੀਆ ਹੈ ਰਾਜੀ ਦੁਨੀਆ ਚ ਲੋਣ ਵਾਲਾ ਵੀ ਜੇ ਦੀ ਵਗਦੀ ਏ ਤੂੰ ਸਾਹ ਲਈਏ ਹਵਾ ਚ ਲੋਕ ਗੋਣ ਵਾਲਾ ਵੀ ਹੋਈ ਸਭ ਕੁਝ ਦੇਣ ਵਾਲਾ ਵੀ ਹੋਈ ਸਭ ਕੁਝ ਕੋਣ ਵਾਲਾ ਵੀ ਹੋਈ ਦਿਨ ਟੜ ਦੇ ਨੇ ਉਹਦੇ ਹੁਕਮ ਤੇ ਦਨ ਚੜਾਉਣ ਵਾਲਾ ਵੀ ਹੋਈ ਚੜਦੀ ਕਲਾ ਬਣਾਉਣੀ ਤੇ ਇਹ ਰੈੱਡ ਕਰਾਸ ਨਸ਼ਾ ਮੁਕਤੀ ਦੇ ਪੁਨਰਵਾਸ ਸਕੇਂਦਰ ਜੀ ਹਿੰਮਤ ਹੈ ਕਿ ਹਰ ਸਾਲ ਸੰਗਰਾਂਦ ਦੇ ਦਿਨ ਦੇ ਉੱਤੇ ਸਾਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੰਦੇ ਆ ਸਾਡੇ ਡਾਇਰੈਕਟਰ ਸ਼੍ਰੀ ਚਮਨ ਸਿੰਘ ਜੀ ਪਰ ਨਾਲ ਮਾਸਟਰ ਹਰਿੰਦਰ ਜੀ ਦਿਨਦਰਪਾਲ ਜੀ ਸਾਬਕਾ ਪੋਸਟ ਮਾਸਟਰ ਸੁਭਾਸ਼ ਚੋੜਾ ਜੀ ਹਰੀਕ੍ਰਿਸ਼ਨ ਮਟਵਾਰੀ ਜੀ ਵਾਸਤੇ ਪਰਦੇਸੀ ਜੀ ਇਹ ਸਾਰੇ ਸੱਜਣ ਰੋਜ਼ ਹਰਥੇ ਇਹਨਾਂ ਨੂੰ ਦੇਖੀਦਾ ਜਿੰਨੀ ਵੀ ਸਮਾਜ ਸੇਵੀ ਪ੍ਰੋਜੈਕਟ ਹੁੰਦੇ ਆ ਉਹਨਾਂ ਸਾਰਿਆਂ ਦੇ ਵਿੱਚ ਸਖਸ਼ੀਤਾ ਦੇ ਦਰਸ਼ਨ ਹੁੰਦੇ ਆ ਤੋਂ ਅੱਜ ਦਾ ਦਿਨ ਜਿੱਥੇ ਸੰਗਰਾਮ ਦਾ ਦਿਨ ਹੈ ਇੱਥੇ ਇੱਕੇ ਖੂਨਮੰਦਰੀ ਦਿਨ ਹੈ ਹੂੰਦਾਨੀ ਦਿਵਸ ਇਹਨੂੰ ਕਰਕੇ ਮਨਾਇਆ ਜਾਂਦਾ 14 ਜੂਨ ਸਾਰੀ ਦੁਨੀਆ ਦੇ ਵਿੱਚ ਖੂਨਦਾਨੀਆਂ ਦਾ ਐਸਕੇ ਥੀਮ ਹੈਗਾ ਕਿ ਧੰਨਵਾਦ ਖੂਨਦਾਨੀਆਂ ਫਰਿਸ਼ਤਿਆਂ ਤੁਸੀਂ ਲੋਕਾਂ ਦੀ ਜਾਨਾਂ ਬਚਾਉਂਦੇ ਆ ਉਹ ਇਹ ਦਿਨ ਕਿਉਂ ਮਨਾਦੇ ਆ 14 ਜੂਨ 1868 ਦੇ ਵਿੱਚ ਇੱਕ ਇਹੋ ਜਿਹਾ ਵਿਗਿਆਨੀ ਨੇ ਜਨਮ ਲਿਆ ਜਿਹਨੂੰ ਕਾਰਲ ਲੈਂਡਸਟ੍ਰੀਨਰ ਉਹਨਾਂ ਦਾ ਨਾਮ ਜਿਨ੍ਹਾਂ ਨੇ ਖੂਨ ਦੇ ਗਰੁੱਪਾਂ ਦੀ ਖੋਜ ਕੀਤੀ ਖੂਨ ਦੇਖਣ ਨੂੰ ਲਾ ਲਿਆ ਪਰ ਉਹਦੇ ਅੰਦਰ ਭੇਤ ਆ ਉਹ ਭੇਤ ਜਾਣਨ ਲਈ ਜਿਸ ਬੰਦੇ ਨੇ ਕੰਮ ਕੀਤਾ ਜਿਸ ਵਿਗਿਆਨੀ ਨੇ ਉਹਦਾ ਜਨਮ ਦਿਨ 14 ਜੂਨ ਹੋਣ ਕਰਕੇ ਕੋਈ 20 ਸਾਲ ਪਹਿਲਾਂ ਇਹ ਫੈਸਲਾ ਹੋਇਆ ਸਾਰੇ ਵਰਲਡ ਦੀ ਕਾਨਫਰੰਸ ਹੋਈ ਜਿਹੜੀਆਂ ਸਹਿਤ ਮੈਗਮੇ ਨੇ ਉਹਨਾਂ ਨੇ ਕਿਹਾ ਵੀ 14 ਜੂਨ ਨੂੰ ਇਦਾਂ ਮਨਾਓ ਉਹਨਾਂ ਦਾ ਜਨਮ ਦਿਨ ਕਿ ਇੱਕ ਖੂਨਦਾਨੀਆਂ ਦਾ ਦਿਨ ਜਿਹੜੇ ਖੂਨਦਾਨ ਕਰਦੇ ਉਹਨਾਂ ਦਾ ਦਿਨ ਕਰਕੇ ਮਨਾਓ ਤੇ ਇਸ ਸਾਰਾ ਥੀਮ ਹੈ ਕਿ ਧੰਨਵਾਦ ਖੂਨਦਾਨੀ ਫਰਿਸ਼ਤੇਓ ਤੁਸੀਂ ਹੀ ਲੋਕਾਂ ਦੀ ਜਾਨਾਂ ਬਚਾਉਂਦੇ ਆ ਐ ਇਹੀ ਗੱਲ ਦੇਖਣ ਵਾਲੀ ਹੈ ਵੀ ਕਿਸੇ ਨੇ ਇਸ ਸਮੇਂ ਦੇ ਵਿੱਚ ਆਪਣੀ ਜ਼ਿੰਦਗੀ 'ਚ ਕਿਸੇ ਨੇ ਚੋਰੀਆਂ ਕੀਤੀਆਂ ਹੋਣਗੀਆਂ ਕਿਸੇ ਨੇ ਖੋਆ-ਖਵਾਈ ਕੀਤੀ ਹੋਊਗੀ ਕਿਸੇ ਲੋਕਾਂ ਦੇ ਤਾਲੇ ਭੰਨੇ ਹੋਊਗੇ ਕਿਸੇ ਨੇ ਟੁੱਟੀਆਂ ਖੋਲੀਆਂ ਹੋਣਗੀਆਂ ਉਹਨਾਂ ਦਾ ਨਾਮ ਕੋਈ ਨਹੀਂ ਲੈਂਦਾ ਨਾਮ ਸਾਡੇ ਉਹ ਮੁਲਕ ਦੇ ਨਹੀਂ ਹੋਏ ਸਾਡੇ ਦੇਸ਼ ਦੇ ਨਹੀਂ ਹੋਏ ਸਾਰਾ ਵਰਲਡ ਸਾਰੀ ਦੁਨੀਆ ਕੈਨੇਡਾ ਅਮਰੀਕਾ ਇੰਡੀਆ ਪਾਕਿਸਤਾਨ ਬੰਗਲਾਦੇਸ਼ ਨਿਊਜ਼ ਨਿਊਜ਼ੀਲੈਂਡ ਆਸਟ੍ਰੇਲੀਆ ਸਾਰੇ ਉਹਦਾ ਦਿਨ ਮਨਾ ਰਹੇ ਉਹਨੇ ਦੁਨੀਆ ਨੂੰ ਕੀ ਦਿੱਤਾ ਜੇ ਉਹ ਨਾ ਇਹ ਖੋਜ ਕਰਦੇ ਤਾਂ ਅੱਜ ਤੁਹਾਨੂੰ ਪਤਾ ਖੂਨ ਦੇ ਚਾਰ ਬੋਟੇ ਗਰੁੱਪ ਆ ਉਹ ਇਹਦਾ ਕਹਿੰਦੇ ਏ ਬੀ ਓ ਏ ਬੀ ਤੇ ਇਹਨਾਂ ਦੇ ਵੀ ਨੇਗੇਟਿਵ ਆ ਚਾਰ ਗਰੁੱਪ ਹੋ ਗਏ ABO AB ਇਹਦਾ ਇਹਨਾਂ ਦੇ ਵੀ ਨੈਗੇਟਿਵ ਹੈ ਸਾਰੇ ਚਾਰਾਂ ਦੇ ਉਹ 1% ਆ ਤਾਂ ਸਾਡੇ ਮੁਲਕ ਦੇ ਵਿੱਚ ਵੀ ਪੋਜ਼ਿਟਿਵ ਬਹੁਤ ਹੈ 40% ਲੋਕਾਂ 'ਚ ਉਹ ਇਹ ਜੇ ਇਹ ਖੋਜ ਨਾ ਹੁੰਦੀ ਤਾਂ ਅੱਜ ਉਹਨਾਂ ਲੋਕਾਂ ਨੂੰ ਬਚਾਣਾ ਔਖਾ ਹੋ ਜਾਣਾ ਜਿਹਨੂੰ ਕਹਿੰਦੇ ਡਾਕਟਰ ਵੀ ਉਹਨੂੰ ਖੂਨ ਜਾਣਨਾ ਪੈਣਾ ਖੂਨ ਉੱਤੇ ਚੜ ਨਹੀਂ ਸਕਦਾ ਜੇ ਉਦੋਂ ਹੀ ਇਹ ਬਗੈਰ ਟੈਸਟ ਤੋਂ ਚੜ ਦਈਏ ਬੰਦੇ ਦੀ ਜਾਨ ਨੂੰ ਖਤਰਾ ਆ ਉਹਨੂੰ ਰਿਐਕਸ਼ਨ ਕਰ ਜਾਂਦਾ ਉਹ ਕੰਪਲਪਣ ਲੱਪਾਗਾ ਉਹਦੇ ਧੱਫੜੇ ਨਿਕਲ ਜਾਂਦੇ ਆ ਤੋ ਗਰੁੱਪ ਦੇ ਅੰਦਰ ਜੇ ਏ ਪੋਜ਼ਿਟਿਵ ਦਾ ਮਰੀਜ਼ ਆ ਉਹਨੂੰ ਏ ਪੋਜ਼ਿਟਿਵ ਦੇਣਾ ਫੇਰ ਉਹਨਾਂ ਦੋਨਾਂ ਦੇ ਟਿਪਕੇ ਇਕੱਠੇ ਕਰਕੇ ਜਿਹੜਾ ਦਾਨੀ ਆ ਉਹਦਾ ਖੂਨ ਦਾ ਟਿਪਕਾ ਤੇ ਜਿਹੜਾ ਖੂਨ ਉਹਨੂੰ ਦੇਣਾ ਜਿਹੜਾ ਮਰੀਜ਼ ਦਾ ਖੂਨ ਆ ਉਹਦਾ ਇੱਕ ਟਿਪਕਾ ਤੇ ਇਕੱਠੇ ਕਰਕੇ ਦੇ ਦੇ ਜੋ ਫਟ ਜਵੇ ਤਾਂ ਦੂਜੀ ਬੋਤਲ ਲਾਣੀ ਪੈਂਦੀ ਆ ਉਹਨੂੰ ਕਹਿੰਦੇ ਕ੍ਰੋਸ ਮੈਚ ਤੋ ਇਸ ਤਰ੍ਹਾਂ ਬੜੀ ਵੱਡੀ ਜ਼ਿੰਮੇਵਾਰੀ ਆ ਤੇ ਜਾਨ ਬਚਾਦਾ ਵੀ ਖੂਨ ਆ ਤੇ ਜੇ ਗੱਲ ਚਲ ਜਾਏ ਤਾਂ ਖਤਰਾ ਵੀ ਆ ਉਹ ਦਿਨ ਅੱਜ ਹੈਗਾ ਆ ਉਹਦੇ ਕਰਕੇ ਮੈਂ ਲੇਟ ਹੋਇਆ ਅੱਜ ਬਲੱਡ ਬੈਂਕ ਚ ਜੋ ਤੁਸੀਂ ਦੇਖੋਗੇ ਇੱਕ ਕੰਪਨੀ ਨੇ ਦੇਖੋ ਪ੍ਰਚਾਰ ਕਰਨ ਦਾ ਤਰੀਕਾ ਹਰੇਕ ਗਰੁੱਪ ਦੇ ਮੇਰਾ ਉਹ ਪੋਸਟ ਬਿਆ ਨੀਲੇ ਰੰਗ ਦਾ ਬਣਾਤਾ ਜੇ ਏ ਵੀ ਪੋਜ਼ਿਟਿਵ ਹੈ ਉਹਦਾ ਚਿੱਟੇ ਰੰਗ ਦਾ ਬਣਾਤਾ ਵੀ ਪੋਜ਼ਿਟਿਵ ਦਾ ਲਾਲ ਬਣਾਤਾ ਆ ਸਾਰਿਆਂ ਨੂੰ ਫਿਰ ਇੱਕ ਕੰਪਨੀ ਨਾਲ ਦੇਖੋ ਬੈਚ ਭੇਜੇ ਹੈ ਜੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਟੋਪੀਆਂ ਲਾਲ ਉੱਥੇ ਸਾਰੇ ਲੋਕਾਂ ਨੇ ਪਾਈਆਂ ਸਵੇਰੇ ਤਾਂ ਇਦਾਂ ਦੀ ਸਾਡੇ ਦੇਸ਼ਾਂ ਦੇ ਵਾਰਲੀ ਜਿਹੜੇ ਕਿ ਵਾਸਤਵ ਦੇਸ਼ ਦੇ ਸਾਥੀ ਆ ਉਹਨਾਂ ਨੇ ਕਬਰ ਕੀਤਾ ਮੇਰੇ ਖਿਆਲ ਸੋਣੀ ਇਹਨਾਂ ਕੋਲ ਆ ਜਾਣੀ ਆ ਉਸ ਤਰ੍ਹਾਂ ਦਾ ਦਿਨ ਆ ਉਹਦੇ ਕਰਕੇ ਮੈਂ ਲੇਟ ਹੋਇਆ ਮੈਂ ਇਹਨਾਂ ਤੋਂ ਪਹਿਲਾਂ ਹੀ ਮਾਫੀ ਮੰਗੀ ਸੀ ਮੈਂ ਕਿਹਾ ਅਸੀਂ ਸੜਕ ਤੇ ਖੜ ਗਏ ਪਹਿਲਾਂ ਸੌਂ ਖਾਧੀ ਕਿ ਮੈਂ ਜ਼ਿੰਦਗੀ ਚ ਅਗਰ ਖੂਨ ਦੇਣ ਦੇ ਕਾਬਲ ਹੋਇਆ ਖੂਨ ਦੇਉਂਗਾ ਜਾਂ ਲੜਕੀਆਂ ਕਾਲਜ ਦੀਆਂ ਆਈਆਂ ਸੀਆਂ ਖੂਨ ਦੇਵਾਂਗੀਆਂ ਤੇ ਜਾਨਾਂ ਬਚਾਵਾਂਗੇ ਸਾਡੇ ਮੁਲਕ ਦੀ ਆਬਾਦੀ 1 ਅਰਬ 40 ਕਰੋੜ ਆ ਤੇ 1% ਵੀ ਖੂਨਦਾਨੀ ਨਹੀਂ ਹੈਨੀ ਜੇ 1% ਖੂਨਦਾਨੀ ਵੀ ਵੱਢ ਜਣ ਤਾਂ ਮੁਲਕ ਦੇ ਵਿੱਚ ਬੰਦੇ ਮਰੀਜ਼ ਮਰਨਗੇ ਨਹੀਂ 12000 ਮੌਤ ਹੁੰਦੀ ਆ ਖੂਨ ਦੀ ਕਮੀ ਕਰਕੇ ਜਿਹਨਾਂ ਨੂੰ ਖੂਨ ਪਹੁੰਚਦਾ ਨਹੀਂ ਮਿਲਦਾ ਨਹੀਂ ਇੰਡੀਆ 12 ਹਜ਼ਾਰ ਸਾਲ ਜੀ ਇਹ ਇਲਾਜ ਵੀ ਹੈਗਾ ਖੂਨ ਵੀ ਹੈਗਾ ਬੰਦੇ ਵੀ ਹੈਗੇ ਆ ਲੇਕਿਨ ਉਹਨਾਂ ਨੂੰ ਜਾਗਰੂਕਤਾ ਹੈ ਨਹੀਂ ਉਹਦੇ ਬਾਰੇ ਤੋ ਮੇਰੀ ਉਮਰ ਜਿੱਦਾਂ ਹੁਣ ਮੈਂ 69 ਸਾਲ ਦਾ ਹੋ ਗਿਆ 6 ਤੇ 9 69 ਤੇ ਮੈਨੂੰ 60 ਤੱਕ ਡਾਕਟਰਾਂ ਨੇ ਖੂਨ ਦਿੱਤਾ ਤੇ ਮੈਨੂੰ ਮਿਲੇ 72 ਮੌਕੇ 72 ਵਾਰੀ ਦੇ ਸਕਿਆ ਮੈਂ 100 ਕਰਨਾ ਚਾਹੁੰਦਾ ਸੀ ਹੁਣ ਉਹ ਜ਼ਿੰਦਗੀ 'ਚ ਮੌਕਾ ਮਿਲਣਾ ਨਹੀਂ ਗਿਆ ਉਹ ਲੰਘ ਗਿਆ ਜੇ 100 ਤੱਕ ਪਹੁੰਚਣ ਦਾ ਰਦਾ ਸੀ ਨਹੀਂ ਪਹੁੰਚ ਹੋਇਆ ਕੋ ਡਾਕਟਰੀ ਕਾਰਨ ਕਰਕੇ ਕੋਈ ਐਕਸੀਡੈਂਟ ਹੋ ਗਿਆ ਸੀ ਤਾਂ ਸੋ ਅੱਜ ਉਹ ਵੀ ਦੇਨੇ ਆਪਾਂ ਉਹਨੂੰ ਵੀ ਯਾਦ ਕਰੀਏ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਨੀ ਹੈ ਮੇਰੀ ਤਾਂ ਇੱਕੋ ਗੱਲ ਹੁੰਦੀ ਹੈ ਬਈ ਇਹ ਜਿਹੜਾ ਰਾਜ ਕਰ ਰਹੇ ਨੇ ਸਰ ਚੰਨ ਸਿੰਘ ਜੀ ਆਕਰੋ ਦੀ ਸਟਾਫ ਟੀਮ ਇਹ ਇਦਾਂ ਹੈ ਵੀ ਬੰਦਾ ਖੂਚ ਡਿਗੇ ਆ ਸੁੱਕੇ ਖੂਚ ਤੇ ਲੋਕ ਕਹਿੰਦੇ ਵੀ ਬੰਦਾ ਕੱਢੋ ਬੰਦਾ ਉਹਨੂੰ ਕਹਿੰਦੇ ਆ ਬੰਦੇ ਨੂੰ ਵੀ ਤੈਨੂੰ ਅਸੀਂ ਕੱਢਣਾ ਆ ਆ ਲੈ ਰੱਸਾ ਛੱਡਦੇ ਆ ਤੈਨੂੰ ਘੁੱਟ ਕੇ ਫਾੜਨਾ ਛੱਡੀ ਨਾ ਬਾਹਰ ਵੀ ਅੱਜ ਦਾ ਸਾਰੇ ਸੱਜਣ ਬੈਠੇ ਆ ਨਰਿੰਦਰਪਾਲ ਜੀ ਮਾਸਟਰ ਹਰਿੰਦਰ ਸਿੰਘ ਵਾਸਦੇਪਰਦੇਸੀ ਸ਼ਵਾਸ ਰੋਲਰ ਜੀ ਹਰੀਕ੍ਰਿਸ਼ਨ ਜੀ ਇਹ ਕਹਿੰਦੇ ਛੱਡੀ ਨਾ ਇਹ ਬਾਹਰੋਂ ਰੱਸਾ ਖਿੱਚਦੇ ਆ ਤੇ ਤੁਸੀਂ ਘੁੱਟ ਕੇ ਫੜਿਆ ਤੁਸੀਂ ਬਾਹਰ ਆ ਜਾਣਾ ਇਹਦਾ ਮਤਲਬ ਇਲਾਜ ਹੋ ਗਿਆ ਤਾਂ ਜਿਹੜਾ ਵੀ ਬੰਦਾ ਐਡਿਕਟ ਆ ਉਹਦਾ ਇਲਾਜ ਉਹਦੇ ਇਰਾਦੇ ਨਾਲ ਹੋਣਾ ਡੰਡੇ ਨਾਲ ਨਹੀਂ ਹੋ ਸਕਦਾ ਪੁਲਿਸ ਨਹੀਂ ਕਰ ਸਕਦੀ ਜੇ ਕਿਸੇ ਕੋਈ ਬੰਦਾ ਸਾਨੂੰ ਕਵੇ ਜੀ ਸਾਡਾ ਇੱਕ ਮੁੰਡਾ ਆ ਉਹ ਉਹਦਾ ਇਲਾਜ ਕਰਨਾ ਆ ਕਿ ਉਹ ਮੰਨਦਾ ਨਹੀਂ ਹੈ ਫਿਰ ਅਸੀਂ ਵੀ ਹੱਥ ਖੜੇ ਕਰਦੇ ਕਿ ਉਹ ਮੰਨਦਾ ਹੀ ਨਹੀਂ ਉਹ ਗੱਲੇ ਨਹੀਂ ਸੁਣਨੀ ਜਾਂਦਾ ਫਿਰ ਅਸੀਂ ਕਿੱਦਾਂ ਨੂੰ ਡੰਡੇ ਨਾਲ ਨਾ ਲਜਾ ਨਹੀਂ ਸਕਦੇ ਉਹਦਾ ਆਦਤ ਬਣੀ ਨਾ ਉਹ ਰਤਾ ਉਹ ਖੂਹ ਵਾਲਾ ਕਿਰਸਾ ਫੜਨਾ ਤੇ ਉਹ ਰਸਾ ਫੜਨਾ ਫਿਰ ਅਸੀਂ ਜੋਰ ਲਾਦੇ ਬਾਹਰ ਉਹ ਬੰਦਾ ਨਿਕਲ ਜਾਂਦਾ ਉਹ ਨੂੰ ਕਹਿੰਦੇ ਆ ਇਲਾਜ ਹੋ ਗਿਆ ਜਾਂ ਉਹ ਜਿਹੜਾ ਖਿੱਚਣ ਦਾ ਪ੍ਰੋਸੈਸ ਹੈ ਉਹ ਇਲਾਜ ਆ ਸੋ ਇੰਨੀ ਗੱਲ ਮੇਰੇ ਇਸ਼ਾਰਾ ਸਮਝ ਲਿਓ ਕਿ ਇਹ ਜਿਹੜਾ ਇੱਥੇ ਦਾ ਸਟਾਫ ਆ ਜੋ ਗਵਰਨਮੈਂਟ ਇੱਥੇ ਖਰਚ ਕਰਦੀ ਆ ਰੈੱਡ ਕਰਾਸ ਖਰਚ ਕਰਦੀ ਆ ਤੇ ਇਹ ਸਾਰਾ ਕੁਸ਼ ਉਹ ਰਸੇ ਵਾਲਾ ਕੰਮ ਹੈ ਰਸਾ ਖਿੱਚਣ ਵਾਲਿਆਂ ਦਾ ਕੰਮ ਆ ਸਰਕਾਰਾਂ ਵੀ ਉਹਨੂੰ ਰਸੇ ਵਿੱਚ ਚੁਤਦੀਆਂ ਸਮਾਜ ਸੇਵੀ ਵੀ ਖਿੱਚਦੇ ਆ ਤਾਂ ਤੁਸੀਂ ਥੱਲੇੋਂ ਰਸਾ ਫੜਦੇ ਆ ਫੇਰ ਬਾਹਰ ਨਿਕਲਦੇ ਆ ਤੇ ਮੁੱਖ ਧਾਰਾ 'ਚ ਆ ਜਾਂਦੇ ਆ ਜੀਵਨ ਬੜਾ ਆਨੰਦਦਾਇਕ ਆ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਐਟ੍ਰਿਸ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ ਹੈਅਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕਵਕ

ਤਾਂ ਫਿਰ ਨਮੀਆਂ ਤੇ ਤਾੜੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇプチਸੀ ਨੂੰ ਇਜਾਜ਼ਤ ਦਿਓ ਧੰਨਵਾਦ